ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਆ। ਤੇ ਤੁਸੀਂ ਵੇਖ ਹੀ ਲਿਆ ਹੁਣ ਆਪਾਂ ਕੀ ਵੀਡੀਓ ਲੱਗੇ ਬਣਾਉਣ ਅੱਜ। ਇਹ ਆਪਣੇ ਕੋਲ ਹੈਗੇ ਆ ਸੰਤਰੇ ਦੇ ਛਿੱਲੇ ਛਿਲਕੇ। ਸੰਤਰੇ ਖਾ ਵਿੱਚੋਂ ਫਾੜੀਆਂ ਜਿਹੜੀਆਂ ਉਹ ਆਪਾਂ ਖਾ ਲਈਆਂ ਤੇ ਛਿਲਕੇ ਜਿਹੜੇ ਆ ਇਹ ਮੈਂ ਸੁੱਟੇ ਨਹੀਂ, ਇਹਨਾਂ ਨੂੰ ਆਪਾਂ ਵਰਤਾਂਗੇ ਕਿਉਂਕਿ ਵਿਟਾਮਿਨ ਸੀ ਇਹਦੇ 'ਚ ਬਹੁਤ ਜ਼ਿਆਦਾ ਹੁੰਦਾ ਤੇ ਇਹਨਾਂ ਨੂੰ ਆਪਾਂ ਤੁਹਾਨੂੰ ਵਰਤਣਾ ਦੱਸਾਂਗੇ, ਕਿਉਂਕਿ ਆਪਾਂ ਮਹਿੰਗੇ ਮਹਿੰਗੇ ਪੈਕ ਜਦੋਂ ਔਰੰਜ ਦੇ ਲਿਆਉਂਦੇ ਆ ਨਾ ਬਾਜ਼ਾਰੋਂ ਤੇ ਉਹ ਅਸਲੀ ਵੀ ਨਹੀਂ ਮਿਲਦੇ, ਮਿਲਾਵਟ ਵਾਲੇ ਵੀ ਮਿਲਦੇ ਆ। ਤੇ ਆਪਾਂ ਘਰ ਵਿੱਚ ਹੀ ਇਹਨਾਂ ਨੂੰ ਜੇ ਤੁਸੀਂ ਸੁਕਾ ਲਓ ਤੇ ਸੁਕਾ ਕੇ ਵੀ ਆਪਣਾ ਪੈਕ ਤਿਆਰ ਹੋ ਜਾਏਗਾ। ਪਰ ਮੈਂ ਐਵੇਂ ਤੁਹਾਨੂੰ ਇੱਕ ਬਣਾ ਕੇ ਵਿਖਾਊਂਗੀ ਉਬਟਨ, ਜਿਹੜਾ ਬਹੁਤ ਹੀ ਵਧੀਆ ਰਿਜ਼ਲਟ ਹੈ, ਬੜਾ ਵਧੀਆ ਰਿਜ਼ਲਟ ਆਉਂਦਾ ਇਹਦਾ, ਕਿਉਂਕਿ ਮੈਂ ਪਹਿਲੋਂ ਹਰ ਇੱਕ ਚੀਜ਼ ਆਪ ਯੂਜ ਕਰਦੀ ਹਾਂ ਤੇ ਫੇਰ ਹੀ ਤੁਹਾਨੂੰ ਦੱਸਦੀ ਹਾਂ ਅੱਗੇ। ਤੇ ਇਹ ਆਪਾਂ ਤੁਹਾਨੂੰ ਬਣਾਉਣਾ ਦੱਸਾਂਗੇ। ਇਹਦੇ 'ਚ ਹੋਰ ਵੀ ਚੀਜ਼ਾਂ ਪੈਣਗੀਆਂ ਤੇ ਜਿਵੇਂ ਜਿਵੇਂ ਆਪਾਂ ਸੰਤਰੇ ਖਾ ਲੈਂਦੇ ਹਾਂ ਤੇ ਵਿੱਚੋਂ ਛਿੱਲਾਂ ਜਿਹੜੀਆਂ ਬਾਹਰਲੀਆਂ ਰਹਿ ਜਾਂਦੀਆਂ ਤੇ ਉਹਨਾਂ ਨੂੰ ਤੁਸੀਂ ਸੁੱਟਣਾ ਨਹੀਂ, ਉਹਨਾਂ ਨੂੰ ਤੁਸੀਂ ਇਵੇਂ ਜਿਵੇਂ ਤੁਹਾਨੂੰ ਮੈਂ ਦੱਸੂੰਗੀ ਇਵੇਂ ਬਣਾ ਕੇ ਤੇ ਰੱਖ ਸਕਦੇ ਹੋ ਤੁਸੀਂ ਤੇ ਘੱਟੋ ਘੱਟ ਦਸ ਦਿਨ ਇਹ ਖਰਾਬ ਨਹੀਂ ਹੁੰਦਾ, ਵਧੀਆ ਰਹਿੰਦਾ। ਫਰਿੱਜ 'ਚ ਰੱਖ ਕੇ ਤੇ ਇਹਨੂੰ ਆਪਾਂ ਵਰਤ ਸਕਦੇ ਹਾਂ। ਸਾਬਣ ਫੇਸ ਵਾਸ਼ ਨਾਲੋਂ ਵੀ ਇਹ ਕਿਤੇ ਵਧੀਆ ਹੁੰਦਾ ਤੇ ਬਹੁਤ ਹੀ ਜ਼ਿਆਦਾ ਗਲੋ ਆਉਂਦਾ ਕਿਉਂਕਿ ਵਿਟਾਮਿਨ ਸੀ ਹੁੰਦਾ। ਕਿਉਂਕਿ ਛੋਟੇ ਹੁੰਦੇ ਜਦੋਂ ਹੁੰਦੇ ਸੀ ਤੇ ਆਪਾਂ ਐਵੇਂ ਛਿਲਕੇ ਲੈ ਕੇ ਤੇ ਆਪਾਂ ਮੂੰਹ ਤੇ ਐਵੇਂ ਮਸਾਜ ਕਰਦੇ ਹੁੰਦੇ ਸੀ ਤੇ ਕਿੰਨੇ ਵਧੀਆ ਉਦੋਂ ਚਿਹਰੇ ਵੀ ਹੁੰਦੇ ਸੀ ਤੇ ਗਲੋ ਵੀ ਹੁੰਦੇ ਸੀ। ਤੇ ਹੁਣ ਆਪਾਂ ਸਾਬਣ ਲਾ ਲਾ ਕੇ ਆਪਣੇ ਚਿਹਰੇ ਜਿਹੜੇ ਆ ਖਰਾਬ ਹੋਏ ਪਏ ਆ ਤੇ ਗਲੋ ਵੀ ਖਤਮ ਹੋਏ ਪਏ ਆ। ਤੇ ਇਹ ਅੱਜ ਮੈਂ ਅੱਗੇ ਇੱਕ ਵਾਰੀ ਬਣਾਇਆ ਸੀ ਤੇ ਮੈਂ ਕਿਹਾ ਅੱਜ ਫੇਰ ਬਣਾਉਣੇ ਆ। ਸੰਤਰੇ ਲਿਆਂਦੇ ਸੀ ਤੇ ਮੈਂ ਛਿਲਕੇ ਰੱਖ ਲਏ ਸੀ ਤੇ ਇਹ ਲੱਗੀ ਆ ਮੈਂ ਬਣਾਉਣ। ਹੁਣ ਤੁਹਾਨੂੰ ਬਣਾਉਣਾ ਦੱਸਾਂਗੇ ਬਣਾਉਣੇ ਕਿਵੇਂ ਆ। ਤੁਸੀਂ ਜਿਵੇਂ ਜਿਵੇਂ ਮੈਂ ਬਣਾਵਾਂਗੀ ਉਵੇਂ ਉਵੇਂ ਤੁਸੀਂ ਬਣਾਉਣਾ ਇਹਨੂੰ ਉਸੇ ਤਰੀਕੇ ਨਾਲ, ਫੇਰ ਹੀ ਤੁਹਾਨੂੰ ਜਿਹੜਾ ਹੈ ਪੂਰਾ ਰਿਜ਼ਲਟ ਮਿਲੇਗਾ। ਤੇ ਚਲੋ ਤੁਹਾਨੂੰ ਹੁਣ ਦੱਸਦੇ ਹਾਂ ਬਣਾਉਣਾ ਇਹ ਬਣਾਉਣਾ ਕਿਵੇਂ ਆ। ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਹੋਰ ਭੈਣਾਂ ਤੱਕ ਕਿ ਹੋਰ ਵੀ ਭੈਣਾਂ ਇਹਦੇ ਤੋਂ ਫਾਇਦਾ ਲੈ ਸਕਣ, ਕਿਉਂਕਿ ਕਿੰਨੂਆਂ ਦਾ ਸੀਜ਼ਨ ਚੱਲਦਾ ਪਿਆ, ਕਿੰਨੂ ਬਹੁਤ ਅੱਜ ਕੱਲ੍ਹ ਆਉਂਦਾ ਤੇ ਆਪਾਂ ਖਾਣ ਨੂੰ ਘਰ ਵਿੱਚ ਲਿਆਉਣੇ ਹੀ ਆ ਤੇ ਇਹਦਾ ਆਪਾਂ ਇਸ ਤਰ੍ਹਾਂ ਇਸਤੇਮਾਲ ਕਰ ਸਕਦੇ ਹਾਂ। ਤੇ ਤੁਹਾਨੂੰ ਦੱਸਦੇ ਹਾਂ ਬਣਾਉਣਾ ਕਿਵੇਂ ਆ ਇਹ। ਹਾਂਜੀ, ਤੇ ਹੁਣ ਆਪਾਂ ਕੀ ਕਰਨਾ, ਗੈਸ ਤੇ ਰੱਖ ਲਓ ਕੋਈ ਵੀ ਭਾਂਡਾ ਤੁਸੀਂ, ਗੈਸ ਜਾਂ ਹੀਟਰ, ਜੋ ਵੀ ਚੀਜ਼ ਹੈ ਤੁਹਾਡੇ ਕੋਲ, ਉਹਦੇ ਤੇ ਆਪਾਂ ਰੱਖ ਲਿਆ ਏ। ਇਹਦੇ ਵਿੱਚ ਪਾਵਾਂਗੇ ਆਪਾਂ ਦੁੱਧ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਦੁੱਧ ਪਾ ਲੈਣਾ ਆਪਣੇ ਹਿਸਾਬ ਨਾਲ ਤੁਸੀਂ। ਇਹਨੂੰ ਥੋੜ੍ਹਾ ਗਰਮ ਹੋਣ ਦਿੰਦੇ ਹਾਂ ਪਹਿਲੋਂ ਆਪਾਂ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ 'ਚ ਹੋਰ ਕੀ ਪਾਉਣਾ। ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਪਾਉਂਗੀ ਉਸੇ ਤਰ੍ਹਾਂ ਤੁਸੀਂ ਪਾਉਣੀਆਂ ਸਾਰੀਆਂ, ਤੇ ਫੇਰ ਹੀ ਤੁਹਾਡਾ ਜਿਹੜਾ ਨਾ ਇਹ ਵਧੀਆ ਉਬਟਨ ਤਿਆਰ ਹੋਏਗਾ। ਤੇ ਤੁਸੀਂ ਗਲੋ ਵੇਖਿਓ, ਇੱਕ ਵਾਰੀ ਲਾਉਣ ਨਾਲ ਇੰਨਾ ਗਲੋ ਆਉਂਦਾ ਨਾ ਬਹੁਤ ਜ਼ਿਆਦਾ।
ਪਾਰਲਰ ਵਾਲੇ ਤੁਸੀਂ ਸਾਰੇ ਭੁੱਲ ਜਾਓਗੇ, ਬਿਊਟੀ ਪਾਰਲਰ ਵਾਲੇ ਫੇਸ ਪੈਕ ਇਹ ਜੇ ਤੁਸੀਂ ਘਰੇ ਬਣਾ ਲਿਆ। ਇੱਕ ਤਾਂ ਇਹਦੇ 'ਚ ਕੈਮੀਕਲ ਨਹੀਂ ਹੈਗਾ ਤੇ ਇੱਕ ਇਹ ਆਪਣਾ ਸਾਰਾ ਜੇ ਜੋ ਵੀ ਆਪਾਂ ਚੀਜ਼ਾਂ ਇਹਦੇ 'ਚ ਪਾਵਾਂਗੇ, ਸਾਰੀਆਂ ਹੀ ਘਰ ਦੀਆਂ ਚੀਜ਼ਾਂ ਹੋਣਗੀਆਂ ਤੇ ਕੋਈ ਮਿਲਾਵਟ ਵਾਲੀ ਚੀਜ਼ ਨਹੀਂ ਹੋਣੀ। ਇੱਕਦਮ ਸਾਰੀਆਂ ਚੀਜ਼ਾਂ ਵਧੀਆ ਆਪਾਂ ਪਾਵਾਂਗੇ ਘਰ ਵਾਲੀਆਂ, ਤੇ ਕਿਉਂਕਿ ਇਹਦੇ 'ਚ ਆਪਾਂ ਨੂੰ ਪਤਾ ਹੁੰਦਾ ਆਪਾਂ ਕੋਈ ਕੈਮੀਕਲ ਨਹੀਂ ਪਾਇਆ, ਤੇ ਜਿਹੜਾ ਆਪਾਂ ਬਾਜ਼ਾਰੋਂ ਲਿਆਉਂਦੇ ਆ ਉਹਦੇ 'ਚ ਕੈਮੀਕਲ ਬਹੁਤ ਜ਼ਿਆਦਾ ਹੁੰਦੇ ਆ। ਤੇ ਬਹੁਤ ਹੀ ਵਧੀਆ ਜਿਹੜਾ ਫੇਸ ਫੇਸ ਪੈਕ ਜਿਹੜਾ ਆਪਣਾ ਬਣੇਗਾ, ਤੇ ਤੁਸੀਂ ਜ਼ਰੂਰ ਘਰੇ ਟਰਾਈ ਕਰਨਾ, ਕਿਉਂਕਿ ਸੰਤਰੇ ਅੱਜ ਕੱਲ੍ਹ, ਕਿੰਨੂ, ਮਾਲਟੇ ਆਪਾਂ ਲਿਆਉਣੇ ਹੀ ਆ ਘਰ ਵਿੱਚ, ਹਰ ਕੋਈ ਲਿਆਉਂਦਾ, ਕਿਉਂਕਿ ਸਿਆਲ ਦਾ ਮੌਸਮ ਹੈ, ਕਿੰਨੂ ਬਹੁਤ ਆਇਆ ਹੋਇਆ ਤੇ ਆਪਾਂ ਕੋਈ ਹੋਊਗਾ ਜਿਹੜਾ ਨਾ ਖਾਂਦਾ ਹੋਊਗਾ, ਵੈਸੇ ਤਾਂ ਸਾਰੇ ਕਿੰਨੂ ਖਾਂਦੇ ਆ, ਤੇ ਕਿਉਂਕਿ ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ। ਤੇ ਇਹ ਆਪਾਂ ਹੁਣ ਤੁਹਾਨੂੰ ਜਦੋਂ ਵੀ ਤੁਸੀਂ ਲਿਆਓ ਤੇ ਜਿਹੜੇ ਛਿਲਕੇ ਇਹਦੇ ਤੁਸੀਂ ਸੁੱਟਣੇ ਨਹੀਂ, ਇਹ ਰੱਖ ਲੈਣੇ ਆ। ਭਾਵੇਂ ਸਾਰਾ ਬੱਚੇ ਵੀ ਲਾਉਣ, ਵੱਡੇ ਵੀ ਲਾਉਣ, ਹਰ ਇੱਕ ਉਮਰ ਦਾ ਇਹ ਜਿਹੜਾ ਫੇਸ ਪੈਕ ਹੈ ਨਾ ਜਿਹੜਾ ਹਰ ਕੋਈ ਲਾ ਸਕਦਾ, ਤੇ ਇਹਦੇ 'ਚ ਕੋਈ ਉਹ ਨਹੀਂਗਾ ਵੀ ਬੱਚਾ ਨਹੀਂ ਲਾ ਸਕਦਾ, ਤੇ ਇਹ ਸਾਰਿਆਂ ਨੂੰ ਲਾ ਸਕਦੇ ਤੁਸੀਂ। ਜਿਵੇਂ ਟੈਨਿੰਗ ਵਗੈਰਾ ਹੁੰਦੀ ਕਈਆਂ ਦੇ ਚਿਹਰੇ ਤੇ, ਉਹ ਵੀ ਬਿਲਕੁਲ ਸਾਫ਼ ਹੋ ਜੂਗੀ। ਤੇ ਜਿਵੇਂ ਬਾਹਾਂ ਤੇ, ਪੈਰਾਂ ਤੇ, ਜਿਵੇਂ ਮਰਜ਼ੀ ਤੁਸੀਂ ਆਪਣੇ ਸਾਰੀ ਬੋਡੀ ਤੇ ਇਹਨੂੰ ਆਪਾਂ ਅਪਲਾਈ ਕਰ ਸਕਦੇ ਹਾਂ, ਇਹਦਾ ਕੋਈ ਨੁਕਸਾਨ ਨਹੀਂਗਾ। ਤੇ ਦੁੱਧ ਆਪਾਂ ਗਰਮ ਹੋਣ ਦਿੰਨੇ ਆ ਤੇ ਫਿਰ ਤੁਹਾਨੂੰ ਦੱਸਦੇ ਆ ਅੱਗੇ। ਲਓ ਜੀ, ਤੇ ਦੁੱਧ ਆਪਣਾ ਗਰਮ ਹੋ ਗਿਆ ਤੇ ਇਹਦੇ 'ਚ ਆਪਾਂ ਜਿਹੜੇ ਸੰਤਰੇ ਦੇ ਛਿਲਕੇ ਇਸ ਤਰ੍ਹਾਂ ਪਾ ਦਿੰਨੇ ਆ, ਇਹਦੇ ਵਿੱਚ ਛੋਟੇ ਛੋਟੇ ਕਰਕੇ ਪਾ ਦਿੰਨੇ ਆ। ਜਿੰਨੇ ਛਿਲਕੇ ਹੈਗੇ ਸਾਰਾ ਹੀ ਮੈਂ ਬਣਾ ਲੂੰਗੀ, ਕਿਉਂਕਿ ਮੇਰੇ ਫਿਰ ਹਫਤਾ ਨਿਕਲ ਜੂਗਾ ਪੂਰਾ। ਜ਼ਿਆਦਾ ਇਹੀ ਵਰਤਾਂਗੀ ਮੈਂ, ਸਾਬਣ ਬਹੁਤ ਘੱਟ, ਫੇਸ ਪੈਕ ਵੀ, ਫੇਸ ਵਾਸ਼ ਵੀ ਬਹੁਤ ਘੱਟ ਵਰਤਦੀ। ਇਹੀ ਆਪਾਂ ਯੂਜ਼ ਕਰਾਂਗੇ ਨਹਾਉਣ ਲੱਗੇ ਸਾਰੀ ਬੋਡੀ ਤੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਛਿਲਕੇ ਪਾ ਦਿੰਨੇ ਵਿੱਚ ਇਹਦੇ ਇੱਕ ਵਾਰੀ। ਲਓ ਜੀ, ਤੇ ਸਾਰੇ ਛਿਲਕੇ ਨਾ ਜਿਹੜੇ ਮੈਂ ਪਾਤੇ ਇਹਦੇ ਵਿੱਚ, ਤੇ ਇਹਨੂੰ ਆਪਾਂ ਹਿਲਾ ਦਿੰਨੇ ਇੱਕ ਵਾਰੀ ਵੀ ਸਾਰਿਆਂ ਤੇ ਦੁੱਧ ਲੱਗ ਜੇ। ਇਸ ਤਰ੍ਹਾਂ ਕਰਕੇ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਬਸ ਆਪਾਂ ਇਹਨੂੰ ਰਿੰਨਣਾ ਨਹੀਂਗਾ, ਬਸ ਐਵੇਂ ਸੌਫਟ ਜਿਹੇ ਹੋ ਜਾਣਗੇ ਜਦੋਂ ਮਾੜੇ ਜਿਹੇ, ਤੇ ਬਸ ਉਦੋਂ ਹੀ ਆਪਾਂ ਇਹਨਾਂ ਨੂੰ ਲਾਹ ਲੈਣਾ। ਫਿਰ ਤੁਹਾਨੂੰ ਅਗਲਾ ਪ੍ਰੋਸੈਸ ਦੱਸਦੇ ਹਾਂ ਤੇ ਅਗਲੀਆਂ ਚੀਜ਼ਾਂ ਵੀ ਦੱਸਾਂਗੇ, ਇਹਦੇ 'ਚ ਹੋਰ ਵੀ ਪੈਣਗੀਆਂ, ਉਹ ਸਾਰੀਆਂ ਪਾਉਣੀਆਂ ਤੁਸੀਂ। ਬਸ ਇਹਨੂੰ ਆਪਾਂ ਹੁਣ ਬੰਦ ਕਰ ਦਿੰਨੇ ਹਾਂ ਹੀਟਰ, ਤੇ ਹੁਣ ਇਹਨੂੰ ਆਪਾਂ ਥੋੜਾ ਠੰਡਾ ਹੋ ਲੈਣ ਦਿੰਨੇ ਆ ਤੇ ਫਿਰ ਆਪਾਂ ਇਹਨੂੰ ਇਹਨੂੰ ਗ੍ਰਾਈਂਡ ਕਰਨਾ, ਗ੍ਰਾਈਂਡ ਕਰਕੇ। ਲਓ ਜੀ, ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ। ਦੋ ਵਾਰੀ ਕਰਕੇ ਕਰ ਲਾਂਗੇ, ਕਿਉਂਕਿ ਇੱਕੇ ਵਾਰੀ ਹੋਣਾ ਨਹੀਂਗਾ। ਇਹਨੂੰ ਗ੍ਰਾਈਂਡ ਕਰਦੇ ਹਾਂ ਪਹਿਲਾਂ।
ਇਹਦੇ ਵਿੱਚ ਪਾ ਲਓ ਜਿੰਨਾ ਤੁਹਾਡੇ ਪੀਸ ਦਾ ਓਨਾ ਕੁ। ਤੇ ਇਹਦੇ 'ਚ ਹੋਰ ਚੀਜ਼ ਪਾਉਣੀ ਆ ਆਪਾਂ ਇੱਕ, ਇਹ ਹੈ ਜੀ ਚੁਕੰਦਰ ਮੇਰੇ ਕੋਲ। ਚੁਕੰਦਰ ਵੀ ਤੁਹਾਨੂੰ ਪਤਾ ਆਪਣੀ ਸਕਿਨ ਲਈ ਬਹੁਤ ਵਧੀਆ ਹੁੰਦਾ। ਇਹਨੂੰ ਵੀ ਮੈਂ ਕੱਟ ਕੇ ਇਹਦੇ 'ਚ ਪਾ ਦਾਂਗੀ। ਇਹ ਪਾਤਾ ਆਪਾਂ, ਤੇ ਇਹਦੇ 'ਚ ਪਾ ਦਾਂਗੇ ਵੇਸਣ ਥੋੜ੍ਹਾ ਜਿਹਾ। ਇੰਨਾ ਵਧੀਆ ਜਿਹੜਾ ਇਹ ਫੇਸ ਪੈਕ ਬਣੇਗਾ ਨਾ ਆਪਣਾ, ਤੁਸੀਂ ਵਾਕਈ ਕਹੋਗੇ, ਵਾਰੀ-ਵਾਰੀ ਬਣਾਓਗੇ ਇਹਨੂੰ। ਤੇ ਅਗਲੀ ਚੀਜ਼ ਪਾਉਣੀ ਆਪਾਂ ਇਹਦੇ 'ਚ ਇੰਨੀ ਕੁ ਹਲਦੀ, ਇੱਕ ਪਿੰਚ ਹੀ ਬਸ, ਜ਼ਿਆਦਾ ਨਹੀਂ ਪਾਉਣੀ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ, ਗ੍ਰਾਈਂਡ ਕਰਕੇ ਵਿਖਾਉਣੇ ਤੁਹਾਨੂੰ। ਗ੍ਰਾਈਂਡ ਕਰ ਲਈਏ, ਫਿਰ ਵਿਖਾਉਣੇ। ਲਓ ਜੀ, ਤੇ ਮੈਂ ਨਾ ਗ੍ਰਾਈਂਡ ਕਰ ਲਿਆ, ਵੇਖੋ ਗ੍ਰਾਈਂਡ ਐ ਬਿਲਕੁਲ ਤੁਸੀਂ ਬਰੀਕ ਕਰ ਲੈਣਾ, ਜਿਵੇਂ ਵੀ ਆਪਣੇ ਫੇਸ ਤੇ ਲਾਈਏ ਤੇ ਆਪਣੇ ਕੋਈ ਦਿੱਕਤ ਨਾ ਆਵੇ। ਵੇਖੋ ਪੇਸਟ ਕਲਰ ਵੇਖੋ ਪਹਿਲਾਂ ਤੁਸੀਂ ਇਹਦਾ, ਜਦੋਂ ਤੁਸੀਂ ਅਪਲਾਈ ਕਰੋਗੇ ਨਾ ਖੁਦ ਕਹੋਗੇ, ਵੇਖੋ ਕਿੰਨਾ ਸਾਰਾ ਬਣ ਗਿਆ। ਤੇ ਜੇ ਆਪਾਂ ਬਾਜ਼ਾਰ 'ਚੋਂ ਇਹੋ ਜਿਹਾ ਲੈਣ ਜਾਈਏ ਤੇ ਕਿੰਨਾ ਮਹਿੰਗਾ ਆਉਂਦਾ, ਨਾਲੇ ਕੈਮੀਕਲ ਵਾਲਾ ਆਉਂਦਾ। ਵੇਖੋ ਇਹ ਆਪਣਾ ਫੇਸ ਪੈਕ ਤਿਆਰ ਹੋ ਗਿਆ। ਤੇ ਜਿਹੜਾ ਆ ਵੀ ਇਹ ਜਿਹੜੇ ਬਚੇ ਆ ਮੇਰੇ ਇਹ ਵਾਲੇ, ਇਹ ਵੀ ਮੈਂ ਪੀਸ ਕੇ ਰੱਖ ਲੂੰਗੀ। ਕੋਈ ਕੱਚ ਦਾ ਡੱਬਾ ਹੋਵੇ ਜਿਹਦੇ 'ਚ ਤੁਸੀਂ ਇਹਨੂੰ ਭਰ ਕੇ ਰੱਖ ਲੈਣਾ, ਫਰਿੱਜ 'ਚ ਰੱਖ ਲੈਣਾ, ਇਹ ਖਰਾਬ ਨਹੀਂ ਹੁੰਦਾ, ਹਫ਼ਤਾ ਦਸ ਦਿਨ ਤੁਹਾਡਾ ਵਧੀਆ ਲੰਘ ਜੂਗਾ। ਤੇ ਇਹ ਤੁਸੀਂ ਇਸੇ ਤਰੀਕੇ ਨਾਲ ਇਹਨੂੰ ਬਣਾ ਲੈਣਾ। ਉਹ ਬਾਕੀ ਮੈਂ ਬਾਅਦ 'ਚ ਬਣਾਉਂਗੀ ਕਿਉਂਕਿ ਵੀਡੀਓ ਨਾ ਕਾਫੀ ਲੰਮੀ ਹੋ ਜਾਂਦੀ ਹੈ। ਤੇ ਵੇਖੋ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਲਾ ਲੈਣਾ। ਵੇਖੋ ਕਿੰਨਾ ਸੋਹਣਾ ਲੱਗ, ਵਧੀਆ ਸੌਖੇ ਤਰੀਕੇ ਨਾਲ ਆਪਣਾ ਲੱਗ ਜਾਂਦਾ। ਵੇਖੋ, ਤੇ ਜਿਹੜੀ ਆਪਣੀ ਟੈਨਿੰਗ ਹੈ ਜਾਂ ਆਪਣੇ ਜੰਮੀ ਮੈਲ ਕਿਸੇ ਵੀ ਤਰ੍ਹਾਂ ਦੀ, ਸਾਰੀ ਇਹਨੇ ਐ ਰਿਮੂਵ ਕਰ ਦੇਣੀ ਹੈ। ਬੜਾ ਵਧੀਆ ਹੈ ਨਾ, ਅੱਗੇ ਵੀ ਮੈਂ ਬਣਾਇਆ ਸੀ, ਮੈਂ ਤਾਂ ਹੀ ਤੁਹਾਡੇ ਨਾਲ ਸ਼ੇਅਰ ਕੀਤੀ ਵੀਡੀਓ। ਇਸ ਤਰ੍ਹਾਂ ਦਸ ਕੁ ਮਿੰਟ ਲਾ ਕੇ ਉਸ ਤੋਂ ਬਾਅਦ ਤੁਸੀਂ ਪੋਲੇ ਹੱਥਾਂ ਨਾਲ ਮਸਾਜ ਕਰਕੇ ਨਾ ਇਹਨੂੰ ਲਾਹ ਦੇਣਾ ਤੁਸੀਂ। ਇਸੇ ਤਰ੍ਹਾਂ ਫੇਸ ਤੇ ਵੀ ਤੁਸੀਂ ਐਵੇਂ ਲਾ ਕੇ ਇਸੇ ਤਰੀਕੇ ਨਾਲ ਤੁਸੀਂ ਇਹਨੂੰ ਲਾ ਲੈਣਾ। ਤੇ ਜਿਹੜੀ ਬੀਟਰੂਟ ਜਿਹੜਾ ਆਪਾਂ ਪਾਇਆ ਨਾ ਵਿੱਚ, ਚੁਕੰਦਰ ਪਾਇਆ, ਉਹਦੇ ਨਾਲ ਚਿਹਰੇ ਤੇ ਲਾਲੀ ਵੇਖਿਓ ਆਉਂਦੀ ਕਿਵੇਂ। ਵੇਖੋ, ਨਾਲੇ ਆਪਣੇ ਮਸਾਜ ਹੋ ਜੂ ਚਿਹਰੇ ਦੀ, ਨਾਲੇ ਘਰ ਦੀਆਂ ਚੀਜ਼ਾਂ, ਨਾਲੇ ਵੇਸਟ ਨਹੀਂ ਕੁਛ ਜਾਂਦਾ। ਵੇਖੋ ਬਹੁਤ ਵਧੀਆ ਗਲੋ ਆਉਂਦਾ ਇਹਦੇ ਤੇ, ਇਹਦੇ ਨਾਲ, ਕਿਉਂਕਿ ਮੈਂ ਵਰਤਿਆ ਅੱਗੇ ਵੀ, ਇਸੇ ਕਰਕੇ ਮੈਂ ਹੁਣ ਬਣਾ ਕੇ ਰੱਖ ਲੈਣਾ ਫੇਰ ਤੇ ਇਹੀ ਵਰਤਣਾ। ਤੇ ਇਸੇ ਤਰ੍ਹਾਂ ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਬਣਾ ਕੇ ਵੇਖਿਓ ਇਹ ਜਿਹੜਾ ਉਬਟਨ ਫੇਸ ਪੈਕ, ਤੇ ਬਹੁਤ ਹੀ ਵਧੀਆ ਰਿਜ਼ਲਟ ਇਹਦਾ ਤੇ ਗਲੋ ਬਹੁਤ ਆਉਂਦਾ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹੋਰਾਂ ਭੈਣਾਂ ਤੱਕ ਵੀ ਸ਼ੇਅਰ ਕਰਿਓ ਜ਼ਰੂਰ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਤੇ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ।